ਸਾਥੀਓ, ਸਤਿ ਸ੍ਰੀ ਅਕਾਲ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਲਾਈਟ ਬਿਜਲੀ ਬਿਨਾਂ ਆਪਾਂ ਨੂੰ 1 ਮਿੰਟ ਨਹੀਂ ਸਰਦਾ, ਕਈ ਵਾਰੀ ਬਿਜਲੀ ਦੀ ਜਿਹੜੀ ਇੱਕ ਚੰਗਿਆੜੀ ਆ, ਉਹ ਜ਼ਿੰਦਗੀ ਨੂੰ ਕਾਫੀ ਵੱਡਾ ਧੱਕਾ ਲਾ ਜਾਂਦੀ ਆ। ਇਹਦੀ ਜਿਹੜੀ ਮਿਸਾਲ ਆ, ਇਹ ਮੇਰੇ ਪਿੰਡ ਦੀ ਆ ਕਰਿਆਨੇ ਦੀ ਦੁਕਾਨ ਆ ਨਵਦੀਪ ਸ਼ਰਮੇ ਦੀ, ਜਿਹੜੀ ਕਰਿਆਨੇ ਦੀ ਦੁਕਾਨ ਤੋਂ ਪਿੰਡ ਦੇ ਗਰੀਬ ਗੁਰਬਾ ਕਿਸਾਨ ਭਰਾ ਸਾਰੇ ਜਿਹੜੇ ਇੱਥੋਂ ਸੌਦਾ ਨਗਦ ਚਾਹੇ ਉਧਾਰ ਆ, ਉਹ ਮਿਲ ਜਾਂਦਾ ਸੀ। ਇਹ ਦੁਕਾਨ ਦੇ ਵਿੱਚ ਰਾਤ ਜਿਹੜਾ ਬਿਜਲੀ ਦੀ ਕੋਈ ਚੰਗਿਆੜੀ ਨੇ ਸ਼ੋਰਟ ਸਰਕਟ ਹੋ ਗਿਆ, ਉਹਦੇ ਕਾਰਨ ਇੰਨੀ ਭਿਆਨਕ ਅੱਗ ਲੱਗੀ ਵੀ ਜਿਹੜੇ ਇੱਥੇ ਚਸ਼ਮਦੀਦ ਨੇ, ਰਾਤ ਜਦੋਂ ਅੱਗ ਲੱਗੀ ਆ ਉਦੋਂ ਬਾਅਦ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਤੇ ਇਹ ਦੋ ਦੁਕਾਨਾਂ ਸੀਗੀਆਂ ਆ, ਇਹਦਾ ਜਿਹੜਾ ਗਡਾਊਨ ਬਣਾਇਆ ਵਾ ਸੀ ਦੁਕਾਨ ਦਾ, ਤੇ ਉਧਰ ਜਿਹੜੀ ਸ਼ੀਸ਼ਿਆਂ ਵਾਲੀ ਦੁਕਾਨ ਆ, ਉਹ ਉੱਥੇ ਬਹਿ ਕੇ ਉਹਦਾ ਸੌਦਾ ਪੱਤਾ ਵੇਚਦੇ ਸੀ। ਹੁਣ ਤੁਹਾਨੂੰ ਜਿਹੜਾ ਜੇ ਆਹ ਸਮਾਨ ਦਿਖਾਈਏ ਜਿਹੜਾ ਬਾਹਰ ਖਿਲਰਿਆ ਪਿਆ, ਇਹ ਅੱਗ ਲੱਗਣ ਤੋਂ ਬਾਅਦ ਦਾ ਕੋਈ ਮਾੜਾ ਮੋਟਾ ਜਿਹੜਾ ਬਚਿਆ ਸਮਾਨ ਆ। ਜੇ ਸਮਾਨ ਦੁਕਾਨ ਦੇ ਵਿੱਚ ਗੱਲ ਕਰੀਏ ਵੀ ਸਮਾਨ ਕਾਫੀ ਪੈਸਿਆਂ ਦਾ ਇਹਦੇ ਵਿੱਚ ਸੀਗਾ। ਦੀਵਾਲੀ ਦਾ ਤਿਉਹਾਰ ਸੀ, ਪਿੰਡ ਦੇ ਵਿੱਚ ਕਾਫੀ ਦੁਕਾਨ ਦੀ ਮਾਰਕੀਟ ਚੰਗੀ ਬਣੀ ਵੀ ਸੀ ਤੇ ਸੀਧਾ ਸੀ ਜਿਹੜਾ ਕਾਫੀ ਵੱਡੀ ਮਾਤਰਾ ਦੇ ਵਿੱਚ ਲਿਆਂਦਾ ਵਾ ਸੀ। ਆਹ ਦੇਖੋ, ਖੰਡ ਮੱਚੀ ਹੋਈ ਆ, ਥੋੜੀ ਘਣੀ ਬਚੀ ਆ, ਤੇ ਆਈਟਮਾਂ ਸਾਰੀਆਂ ਇਸ ਦੁਕਾਨ ਤੋਂ ਜਿਹੜੀਆਂ ਘਰੇਲੂ ਜ਼ਿੰਦਗੀ ਦੇ ਵਿੱਚ, ਰੋਜ਼ਮਰਾ ਦੀ ਜ਼ਿੰਦਗੀ 'ਚ ਖਾਣੇ ਪੀਣੇ ਤੋਂ ਲੈ ਕੇ ਵਰਤੋਂ ਦੇ ਸਮਾਨ ਸੀਗੇ ਜਿਹੜੇ ਮਿਲ ਜਾਂਦੇ ਸੀ। ਆਹ ਕੰਡੇ ਵੱਟੇ ਤੱਕਰ ਨਹੀਂ ਬਚੇ। ਆਹ ਦੇਖੋ ਹੁਣ ਤੁਸੀਂ, ਆਹ ਮੂੰਗਫਲੀ ਦਾ ਢੇਰ ਪਿਆ, ਸਭ ਕੁਝ ਮੱਚ ਕੇ ਜਿਹੜਾ ਤਬਾਹ ਹੋ ਗਿਆ। ਇਸ ਦੁਕਾਨ ਦੇ ਵਿੱਚ ਅੱਗ ਲੱਗੀ ਸੀ, ਇਹ ਗਡਾਊਨ ਸੀ, ਇਹਦੇ ਵਿੱਚ ਖੰਡ, ਗੁੜ, ਚਾਹ ਦੇ ਨਾਲ ਨਾਲ ਜੋ ਘਰੇ ਵਰਤੋਂ ਦੀਆਂ ਚੀਜ਼ਾਂ ਸੀ ਉਹ ਸੀਗੀਆਂ। ਕੁਝ ਮਾਤਰਾ ਦੇ ਵਿੱਚ ਇਹਦੇ ਵਿੱਚ ਪਟਾਕੇ ਵੀ ਰੱਖੇ ਹੋਏ ਸੀ, ਪਟਾਕਿਆਂ ਨੂੰ ਵੀ ਅੱਗ ਲੱਗੀ। ਅੱਗ ਲੱਗਣ ਦਾ ਕਾਰਨ ਜਿਹੜਾ ਉਹ ਸਾਹਮਣੇ ਇਨਵੇਟਰ ਪਿਆ, ਉਹ ਦੱਸਿਆ ਜਾ ਰਿਹਾ ਵੀ ਅੱਗ ਉਧਰੋਂ ਸਟਾਰਟ ਹੋਈ ਸੀ ਤੇ ਐਂਡ ਤੇ ਜਾ ਕੇ ਪਟਾਕੇ ਜਿਹੜੇ ਆ ਬਾਹਰ ਵਾਲੀ ਸਾਈਡ ਸੀ, ਜਦੋਂ ਪਟਾਕਿਆਂ ਨੂੰ ਅੱਗ ਲੱਗੀ ਤਾਂ ਆਸ ਗੁਆਂਢ ਨੂੰ ਪਤਾ ਲੱਗਿਆ। ਇਸ ਕਮਰੇ ਨੂੰ ਅੱਗ ਲੱਗੀ ਸੀ, ਆਹ ਦਰਵਾਜ਼ਾ ਖੁੱਲਾ ਸੀ ਤੇ ਜਿਹੜਾ ਇੱਧਰ ਸਮਾਨ ਸੀਗਾ ਇਸ ਦੁਕਾਨ ਦੇ ਵਿੱਚ, ਇਹ ਵੀ ਤਕਰੀਬਨ ਸੜ ਕੇ ਜਿਹੜਾ ਸਾਰਾ ਸਵਾਹ ਹੋ ਗਿਆ। ਇਹਦੇ ਵਿੱਚ ਜਿੰਨਾ ਕੁ ਸਮਾਨ ਬਾਹਰ ਕੱਢਿਆ ਗਿਆ, ਬਾਹਰ ਕੱਢਿਆ, ਪਰ ਜਿਹੜਾ ਆਹ ਸਮਾਨ ਪਿਆ, ਅਲਮਾਰੀਆਂ ਭਰੀਆਂ ਪਈਆਂ, ਇਹ ਵੀ ਖਤਮ ਹੋ ਗਿਆ। ਤੁਸੀਂ ਦੇਖੋ, ਆਹ ਚਾਹ ਵਾਲੇ ਪੈਕਟ ਆ, ਜਦੋਂ ਸੇਕ ਲੱਗਿਆ ਤੇ ਇਹ ਪਿਘਲ ਗਏ। ਆਹ ਡੱਬੇ ਸੀਗੇ ਜਿੰਨੇ, ਸਭ ਜਿੰਨਾ ਸਮਾਨ ਸੀ ਸਾਰਾ ਸਭ ਕੁਝ ਪਿਘਲ ਕੇ ਇਹ ਸਮਾਪਤ ਹੋ ਗਿਆ। ਤੇ ਸਮਾਨ ਜਿਹੜਾ ਇੱਥੋਂ ਬਾਹਰ ਕੱਢਿਆ, ਉਹ ਵੀ ਤੁਹਾਨੂੰ ਬਾਹਰ ਵੀ ਦਿਖਾਉਣੇ ਆ ਵੀ ਉਹ ਵੀ ਉਹਦੇ ਵਿੱਚ ਕੁਝ ਨਹੀਂ ਬਚਿਆ। ਦੇਖੋ ਸ਼ੈਂਪੂ ਦੀਆਂ ਸ਼ੀਸ਼ੀਆਂ ਕਿਸ ਤਰ੍ਹਾਂ ਪਿਘਲ ਕੇ ਸਭ ਕੁਝ ਬਰਬਾਦ ਹੋ ਗਿਆ। ਅੱਗ ਦਾ ਆਸ ਗੁਆਂਢ ਨੂੰ ਪਤਾ ਲੱਗਿਆ ਤੇ ਅੱਗ ਤੋਂ ਬਾਅਦ ਜਦੋਂ ਅੱਗ ਬੁਝਾਉਣ ਆਏ, ਇੱਥੇ ਕੁਝ ਚਸ਼ਮਦੀਦ ਹੈਗੇ ਆ ਜਿਹੜੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਜਿਹੜਾ ਸਮਾਨ ਬਾਹਰ ਕੱਢਿਆ ਉਹ ਤੁਹਾਨੂੰ ਆਹ ਦੇਖ ਲਓ ਸਮਾਨ ਵੀ ਕੁਝ ਵੀ ਜਿਹੜੀਆਂ ਠੰਡੇ ਦੀਆਂ ਬੋਤਲਾਂ ਜਿਹੜੀਆਂ ਦੇਖਣ ਨੂੰ ਲੱਗਦੀਆਂ ਸਾਫ਼ ਆ, ਉਹ ਵੀ ਮੱਚ ਗਈਆਂ। ਤੇ ਉਹ ਸਮਾਨ ਵੀ ਦਿਖਾ ਦਿੰਦੇ ਆ। ਸਮਾਨ ਜਿੰਨਾ ਕੁ ਬਾਹਰ ਕੱਢਿਆ ਗਿਆ ਕੱਢਿਆ ਮੌਕੇ ਤੇ, ਪਰ ਸਮਾਨ ਵਰਤੋਂ ਵਾਲਾ ਕੋਈ ਵੀ ਇਹਦੇ ਵਿੱਚ ਨਹੀਂ ਰਿਹਾ। ਆਹ ਤੇਲ ਦੀਆਂ ਬੋਤਲਾਂ ਸਰੋਂ ਦੇ ਦੀਆਂ, ਆਹ ਦੇਖੋ ਇਹਨਾਂ ਦੇ ਢੱਕਣ ਜਲ ਗਏ। ਇਹ ਉਸ ਕਮਰੇ ਦੇ ਵਿੱਚ ਨਹੀਂ ਸੀ, ਇਹ ਨਾਲ ਦੀ ਦੁਕਾਨ ਦੇ ਵਿੱਚ ਸੀ। ਉਧਰ ਵੀ ਸੇਕ ਨੇ ਜਿਹੜਾ ਨਵਦੀਪ ਸ਼ਰਮਾ ਦਾ ਵੱਡਾ ਨੁਕਸਾਨ ਕੀਤਾ। ਤੇ ਆਹ ਫਰਿੱਜ ਸੀਗਾ ਅੰਦਰ, ਫਰਿੱਜ ਪਿਆ ਤੇ ਫਰਿੱਜ ਦੀ ਹਾਲਤ ਆ ਜਿਹੜੀ ਉਹ ਵੀ ਤੁਹਾਨੂੰ ਬਿਆਨ ਕਰਦੀ ਆ ਵੀ ਅੱਗ ਕਿੱਡੀ ਭਿਆਨਕ ਤੇ ਭਿਅੰਕਰ ਸੀਗੀ। ਸਾਰੀ ਦੁਕਾਨ ਸੜ ਕੇ ਸਵਾਹ ਹੋ ਗਈ। ਜਿੰਨਾ ਇਹਦੇ ਵਿੱਚ ਸਮਾਨ ਸੀ, ਕਿੰਨੇ ਲੱਖਾਂ ਦਾ ਸੀ, ਉਹ ਤੁਹਾਨੂੰ ਉਹ ਆਪਾਂ ਤੁਹਾਡੇ ਨਾਲ ਗੱਲ ਕਰਾਉਣੇ ਆ ਨਵਦੀਪ ਸ਼ਰਮਾ ਦੀ ਵੀ ਤੇ ਹੋਰ ਵੀ ਜਿਹੜੇ ਚਸ਼ਮਦੀਦ ਗਵਾਹ ਸੀਗੇ ਪਿੰਡ ਦੇ ਮੌਕੇ ਤੇ, ਉਹਨਾਂ ਦੀ ਵੀ। ਅੱਗ ਲੱਗਣ ਵੇਲੇ ਜਦੋਂ ਪਤਾ ਲੱਗਿਆ, ਸਭ ਤੋਂ ਨੇੜੇ ਪਹਿਲਾਂ ਜੱਗਾ ਸਿੰਘ, ਇਹਦਾ ਘਰ ਨੇੜੇ ਆ। ਜੱਗੇ, ਇਹ ਪਤਾ ਕਿਵੇਂ ਲੱਗਿਆ ਅੱਗ ਦਾ ਬਾਈ?
ਇਹ ਬਾਈ ਜੀ ਆਪਣਾ 12:30 1 ਵਜੇ ਦੀ ਗੱਲ ਆ ਤੇ ਪੜਾਕਿਆਂ ਦੀ ਆਵਾਜ਼ ਆਈ ਆ ਤੇ ਉੱਥੋਂ ਪਤਾ ਲੱਗਿਆ ਤੇ ਜਿੰਨਾ ਅਸੀਂ ਦੇਖਿਆ ਅੰਦਰ ਆ ਕੇ ਜਦੋਂ ਅੱਗ ਲੱਗੀ ਵੀ ਸੀ ਵੀ ਇਹ ਜ਼ਿਆਦਾਤਰ ਇਨਵਰਟਰ ਬੈਟਰਾ ਸੀਗਾ ਅੰਦਰ, ਵੀ ਸ਼ਾਰਟ ਸਰਕਟ ਹੋਣ ਨਾਲ ਅੱਗ ਪਈ ਹੈ ਜੀ ਦੁਕਾਨ।
ਠੀਕ ਹੈ। ਅਸੀਂ ਗੱਲ ਕਰਾਉਣੇ ਆ ਨਵਦੀਪ ਸ਼ਰਮਾ ਨਾਲ, ਦੁੱਖ ਦੀ ਘੜੀ ਦੇ ਵਿੱਚ ਨੇ ਪਰ ਪਿੰਡ ਆ ਜਿਹੜਾ ਸਾਰਾ ਉਹਨਾਂ ਦੇ ਨਾਲ ਇਸ ਵਕਤ ਖੜਾ। ਸ਼ਰਮਾ ਜੀ, ਕਿੰਨਾ ਸਮਾਨ ਸੀਗਾ ਤੁਹਾਡਾ ਇਹਦੇ ਵਿੱਚ? ਜੇ ਆਪਾਂ ਪੈਸਿਆਂ ਦੀ ਗੱਲ ਕਰੀਏ ਵੀ ਕਿੰਨੇ ਕ ਪੈਸਿਆਂ ਦਾ ਨੁਕਸਾਨ ਆ ਜਿਹੜਾ ਤੁਹਾਡਾ ਹੋਇਆ?
ਸਾਡਾ 6-7 ਲੱਖ ਦਾ ਹੈਗਾ ਜੀ ਨੁਕਸਾਨ।
ਅੱਛਾ ਜੀ।
ਸਾਰਾ ਦੀਵਾਲੀ ਕਰਕੇ ਬਹੁਤ ਸਮਾਨ ਲਿਆਂਦਾ ਸੀਗਾ ਸਾਡਾ।
ਠੀਕ ਹੈ।
ਤੇ ਸਾਰੇ ਸੜ ਕੇ ਸੁਆਹ ਹੋ ਗਿਆ।
ਠੀਕ ਹੈ ਜੀ। ਇਹ ਦੁਕਾਨ ਆ ਜਿਹੜੀ ਪਿੰਡ ਦੇ ਵਿੱਚ, ਦੁਕਾਨਾਂ ਹੋਰ ਵੀ ਹੈਗੀਆਂ ਪਰ ਇਹ ਜਿਵੇਂ ਆਪਾਂ ਥੋਕ ਦੇ ਵਿੱਚ ਕੋਈ ਦੁਕਾਨ ਕਹਿ ਦਿੰਦੇ ਆ, ਉਸ ਤਰ੍ਹਾਂ ਦੁਕਾਨ ਸੀ ਜਿਹਦੇ ਉੱਤੋਂ ਹਰ ਇੱਕ ਨੂੰ ਸਮਾਨ ਮਿਲ ਜਾਂਦਾ ਸੀ। ਜੇ ਪੈਸੇ ਨਹੀਂ ਵੀ ਹੁੰਦੇ ਸੀ ਤਾਂ ਇਹਨਾਂ ਦਾ ਆਧਾਰ ਸੁਧਾਰ ਵੀ ਵੱਡੇ ਪੱਧਰ ਤੇ ਪਿੰਡ ਦੇ ਵਿੱਚ ਚੱਲਦਾ ਸੀ, ਕੋਈ ਖਾਲੀ ਨਹੀਂ ਇੱਥੋਂ ਮੁੜਦਾ ਸੀ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਬਈ ਜੇ ਕੋਈ ਇਹਨਾਂ ਦੀ ਆਰਥਿਕ ਮਦਦ ਹੁੰਦੀ ਆ ਤੇ ਉਹ ਕਰਨੀ ਚਾਹੀਦੀ ਹੈ ਤੇ ਪਿੰਡ ਨਿਵਾਸੀ ਅਸੀਂ ਜਿੰਨੇ ਜੋਗਰੇ ਆ ਇਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਨਾਲ ਖੜੇ ਆ ਤੇ ਹੋਰ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦੇ ਆ ਬਈ ਯਾਰ ਦੇਖੋ, ਬਿਜਲੀ ਬਿਨਾਂ ਸਰਦਾ ਨਹੀਂ ਇੱਕ ਮਿੰਟ ਵੀ। ਬਿਜਲੀ ਇੱਕ ਸਾਡਾ ਜੀਵਨ ਦਾ ਅੰਗ ਬਣ ਗਿਆ, ਪਰ ਇਹਦੀ ਵਰਤੋਂ ਆ ਇਹਦਾ ਜਿਹੜਾ ਕੋਈ MC ਵਗੈਰਾ ਗੇ ਢੰਗ ਤਰੀਕੇ ਦੇ ਲਾਉਣੇ ਚਾਹੀਦੇ ਆ। ਇਹ ਇੱਕ ਨਿੱਕੀ ਜਿਹੀ ਚੰਗਿਆੜੀ ਨੇ ਜਿਹੜਾ ਇਹਦਾ ਨਵਦੀਪ ਸ਼ਰਮੇ ਦਾ ਜਿਹੜਾ ਵੱਡਾ ਨੁਕਸਾਨ ਕੀਤਾ। ਜਿਹੜਾ ਪੈਸਿਆਂ ਦਾ ਨੁਕਸਾਨ ਤਾਂ ਹੋਈ ਹੋਇਆ, ਜਿਹੜਾ ਉਹਦਾ ਹੌਸਲਾ, ਉਹਦਾ ਪਰਿਵਾਰ ਦਾ ਹੌਸਲਾ ਜਿਹੜਾ ਉਹ ਵੀ ਟੁੱਟਿਆ। ਕਿੱਥੇ ਦੀਵਾਲੀ ਦੇ ਦਿਨ ਸੀ, ਉਹਨਾਂ ਨੇ ਇਹ ਦੁਕਾਨ ਆ ਜਿਹੜੀ ਬਿਲਕੁਲ ਭਰੀ ਵੀ ਸੀ ਸਮਾਨ ਦੀ, ਤੇ ਕਿੱਥੇ ਅੱਜ ਸਵਾਹ ਇਹਦੇ ਵਿੱਚ ਪਈ ਆ ਤੇ ਪਰਿਵਾਰ ਸਾਰਾ ਮਾਯੂਸ ਤੇ ਉਦਾਸ ਆ। ਸੋ ਬੇਨਤੀ ਕਰਦੇ ਆ ਨਗਰ ਨਿਵਾਸੀਆਂ ਨੂੰ ਵੀ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਦੀ ਕੋਈ ਨਾ ਕੋਈ ਜਿਹੜੀ ਆ ਮਦਦ ਕੀਤੀ ਜਾਵੇ। ਅੱਗ ਇੰਨੀ ਭਿਅੰਕਰ ਸੀ ਵੀ ਦੇਖੋ, ਜਿਹੜਾ ਕੰਧਾਂ ਤੋਂ ਸੀਮੈਂਟ ਆ ਉਹ ਵੀ ਲਾਹ ਕੇ ਸਿੱਟਤਾ ਤੇ ਅੱਗ ਰਾਤ ਦੀ ਬੁਝਾਈ ਹੋਈ ਆ ਤੇ ਹੁਣ ਵੀ ਇਹਦੇ ਵਿੱਚ ਸੇਕ ਮਾਰਦਾ ਦੁਕਾਨ ਦੇ। ਤੇ ਦੁਕਾਨ ਦੀ ਜਿਹੜੀ ਛੱਤ ਆ ਉਹ ਵੀ ਸਾਰੀ ਦੇ ਵਿੱਚ ਕਰੈਕ ਆ ਗਏ। ਆ ਦੇਖੋ, ਛੱਤ ਵੀ ਸਾਰੀ ਕਰੈਕ ਆ ਗਈ। ਸੋ ਦੀਵਾਲੀ ਦੇ ਦਿਨ ਨੇ, ਪ੍ਰਮਾਤਮਾ ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਉਹ ਬਚਤ ਰੱਖੇ। ਸੋ ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਜਿੱਥੇ ਤੁਸੀਂ ਸੀਧਾ ਪੱਤਾ ਰੱਖਿਆ, ਚਾਹੇ ਪਟਾਕੇ ਰੱਖੇ ਆ, ਉੱਥੋਂ ਜਿਹੜਾ ਇਨਵੇਟਰ ਆ ਚਾਹੇ ਲਾਈਟ ਆ, ਉਹਦੀ ਦੂਰੀ ਬਣਾ ਕੇ ਰੱਖੋ। ਧੰਨਵਾਦ, ਸਤਿ ਸ੍ਰੀ ਅਕਾਲ।